ਬੀਤੇ ਦਿਨ ਗੁਰਦਾਸਪੁਰ ਦੇ ਥਾਣਾ ਧਾਰੀਵਾਲ ਤਹਿਤ ਆਉਂਦੇ ਪਿੰਡ ਸਿੰਘਪੁਰਾ ਵਿੱਚ ਇੱਕ ਪਾਦਰੀ ਨੇ ਇੱਕ ਵਿਅਕਤੀ ਨੂੰ ਉਸ ਵਿੱਚੋਂ ਸ਼ੈਤਾਨ ਕੱਢਣ ਦੀ ਕੋਸ਼ਿਸ਼ ਕਰਦੇ ਹੋਏ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਕਬਰਸਤਾਨ ਵਿੱਚ ਦਫਨਾ ਦਿੱਤਾ ਸੀ। ਪਰ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਪੁਲਿਸ ਨੇ ਪਾਦਰੀ ਸਮੇਤ 10 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਮ੍ਰਿਤਕ ਸੈਮੂਅਲ ਮਸੀਹ ਦੀ ਲਾਸ਼ ਨੂੰ ਕਬਰ ਵਿੱਚੋਂ ਬਾਹਰ ਕੱਢਿਆ ਤੇ ਉਸ ਦਾ ਪੋਸਟਮਾਰਟਮ ਕਰਵਾਇਆ ਸੀ। ਹੁਣ ਇਸ ਮਾਮਲੇ ਵਿੱਚ ਪੁਲਿਸ ਨੇ ਪਾਦਰੀ ਅਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਪਾਸਟਰ ਜੈਕਬ ਮਸੀਹ ਅਤੇ ਉਹਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਦੇ 8 ਸਾਥੀ ਅਜੇ ਵੀ ਫਰਾਰ ਹਨ, ਜਿਨ੍ਹਾਂ ਨੂੰ ਟੀਮਾਂ ਬਣਾ ਕੇ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। Bureau report, all Punjab news.
ਇਹ ਪੂਰਾ ਮਸਲਾ ਮਿਤੀ 23/8/2024 ਨੂੰ ਰਾਖਲ ਮਸੀਹ, ਵਾਈਫ ਆਫ ਮੰਗਾ ਮਸੀਹ, ਵਾਸੀ ਸਿੰਘਪੁਰਾ ਨੇ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟਾ ਜੋ ਕਿ ਸੈਮੂਅਲ ਮਸੀਹ ਹੈ, ਉਹਦੀ ਉਮਰ ਕਰੀਬ 30 ਸਾਲ ਸੀ। ਸੋ ਉਹਦੀ ਤਬੀਅਤ ਠੀਕ ਨਹੀਂ ਸੀਗੀ, ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ। ਬਟ ਉਹਨਾਂ ਜਿਸ ਦੇ ਵਿੱਚ ਇੱਕ ਜੇਕਬ ਮਸੀਹ, ਇੱਕ ਬਲਜੀਤ ਸਿੰਘ ਤੇ ਹੋਰ ਬੰਦੇ ਸੀਗੇ, ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਜਿਹੜਾ ਹੈ ਵਿਕਟਿਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾਤਾ ਸੀ। ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ, ਜਿਸ ਤੋਂ ਬਾਅਦ ਧਾਰੀਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ ਐਫਆਈਆਰ ਰਜਿਸਟਰ ਕਰਕੇ ਤੇ ਡਿਊਟੀ ਮੈਜਿਸਟ੍ਰੇਟ ਨੂੰ ਅਪਾਇੰਟ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕਰਾ ਕੇ, ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ।
ਸਰ, ਇਹ ਜੋ ਪਾਸਟਰ ਸੀਗਾ, ਇਹ ਕਿੱਥੇ ਚਰਚ ਲਗਾਉਂਦਾ ਸੀਗਾ ਜੀ?
ਧਾਰੀਵਾਲ ਦੇ ਵਿੱਚ ਹੀ ਕਰਦਾ ਸੀ। ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ, ਬਟ ਉਹਨਾਂ ਨੇ ਇਹਦੀ ਕਾਫੀ ਮਾਰ ਕੁਟਾਈ ਕੀਤੀ, ਜਿਸ ਤੋਂ ਬਾਅਦ ਜੋ ਇਹ ਵਿਕਟਿਮ ਹੈ ਉਹਦੀ ਡੈਥ ਹੋ ਗਈ ਸੀ।
ਮਾਰ ਕੁਟਾਈ ਸਰ ਕਿਸ ਬਿਹਾਫ ਦੇ ਉੱਤੇ ਇਹਨਾਂ ਨੇ ਕੀਤੀ ਗਈ, ਜਾਂ ਉਹਨਾਂ ਨੂੰ ਕੋਈ ਲੱਗਦਾ ਸੀ ਕੋਈ ਸ਼ੈਤਾਨ ਸ਼ੈਤੂਨ ਦੇ ਬਾਰੇ ਦੱਸਦੇ ਸੀ ਪਰਿਵਾਰ?
ਉਹ ਬੇਸਿਕਲੀ ਜੋ ਉਹਦੀ ਮਦਰ ਹੈ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ-ਬਾਰ ਕਿ ਬਈ ਇਹਦੇ ਵਿੱਚ ਕੋਈ ਜੋ ਹੈ ਇਹ ਭੂਤ ਵਗੈਰਾ ਜੋ ਹੈ ਉਹ ਵੱਡਿਆ, ਉਹਨੂੰ ਆਪਾਂ ਮਤਲਬ ਉਹਨੂੰ ਛੁਡਾਉਣ ਦੇ ਲਈ ਉਹਦੀ ਪ੍ਰੇਅਰ ਦੇ ਦੌਰਾਨ ਹੀ ਇਹ ਸਾਰੇ ਕੰਮ ਉਹਨਾਂ ਨੇ ਸ਼ੁਰੂ ਕਰਤੇ ਸੀ।
ਉਹ ਕਿੰਨੇ ਲੋਕ ਗ੍ਰਿਫਤਾਰ ਕੀਤੇ ਗਏ ਨੇ?
ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਹ ਦੱਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਵ ਸੀਗੇ। ਹੁਣ ਅਸੀਂ ਉਹਦੀ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਰਹੇ ਸੀ।
ਜਿਸ ਤਰ੍ਹਾਂ ਸਰ ਤੁਸੀਂ ਕਿਹਾ ਕਿ ਉਹਦੀ ਮਦਰ ਨੇ 2 ਦਿਨ ਬਾਅਦ ਇਹਦੀ ਕੰਪਲੇਂਟ ਕੀਤੀ, ਪਹਿਲਾਂ ਕਿਸੇ ਵਜ੍ਹਾ ਕਰ ਕੀ ਵਜ੍ਹਾ ਸੀ ਜਾਂ ਉਹਨਾਂ ਨੇ ਦੱਸਿਆ ਨਹੀਂ?
ਇਹ 21 ਤਾਰੀਖ ਦਾ ਇਹ ਵਾਕਿਆ ਹੈਗਾ। 22 ਨੂੰ ਉਹਨੂੰ ਵਾਪਸ ਉਹਨਾਂ ਨੇ ਘਰ ਛੋੜਤਾ ਸੀ ਉਹਦੇ, ਬਟ ਉਹਦੀ ਜੋ ਡੈਥ ਹੋ ਗਈ ਸੀ, ਤਾਂ ਉਸ ਤੋਂ ਬਾਅਦ ਫਿਰ ਅੰਡਰ ਜੋ ਉਹਦੇ ਮਦਰ ਦਾ ਸਟੇਟਮੈਂਟ ਹੈ ਕਿ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਕਰਾਤਾ ਸੀ, ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਨੈਕਸਟ ਡੇ ਹੀ ਉਹ ਫਿਰ ਪੁਲਿਸ ਦੇ ਕੋਲ ਆ ਗਏ ਸੀ, ਜਿਸ ਤੋਂ ਬਾਅਦ ਜਿਹੜਾ ਇਹ ਫਰਦਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਗਿਆ।
ਜਿਸ ਤਰ੍ਹਾਂ ਅਜਿਹੀਆਂ ਘਟਨਾਵਾਂ ਕਈ ਵਾਰ ਸਾਹਮਣੇ ਆ ਜਾਂਦੀਆਂ ਨੇ ਅੰਧ ਵਿਸ਼ਵਾਸ ਨੂੰ ਲੈ ਕੇ, ਕੀ ਅਪੀਲ ਹੈ ਜੀ ਇਹੋ ਜਿਹੇ?
ਨਹੀਂ, ਇਹਦੇ ਵਿੱਚ ਇਹੀ ਹੈ ਕਿ ਇਹਦੀ ਮਦਰ ਨੇ ਪੁਲਿਸ ਦੇ ਅੱਗੇ ਆ ਕੇ ਸਾਰੀ ਗੱਲ ਦੱਸੀ ਹੈ, ਉਹ ਚੰਗੀ ਗੱਲ ਹੈ ਕਿ ਜਿਸ ਕਰਕੇ ਇਹ ਸਾਰੀ ਚੀਜ਼ ਦਾ ਪਰਦਾਫਾਸ਼ ਹੋ ਸਕਿਆ ਹੈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ, ਪੁਲਿਸ ਨੂੰ ਇਮੀਡੀਏਟ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਜਾ ਸਕੇ। ਅਦਰਵਾਈਜ਼ ਉਹ 22 ਤਾਰੀਖ ਨੂੰ ਸੰਸਕਾਰ ਉਹਦਾ ਆਲਰੇਡੀ ਉਹਨਾਂ ਨੇ ਕਰਾਤਾ ਸੀ, ਬਟ ਫਿਰ ਮਦਰ ਨੇ ਜਿਹੜਾ ਆਪਣੇ ਜੋ ਉਹਦਾ ਬੇਟਾ ਸੀਗਾ ਉਹਦੇ ਬਾਰੇ ਫਿਰ ਪੁਲਿਸ ਨੂੰ ਆ ਕੇ ਦੱਸਿਆ, ਜਿਸ ਕਰਕੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਜੋ ਮਿਲੀ ਔਰ ਬਾਕੀ ਦਾ ਜਿਹੜਾ ਲੀਗਲ ਪ੍ਰੋਸੈਸ ਉਹ ਕੀਤਾ ਗਿਆ।